you <laughs> ਬੋਲੋ ਜੀ ਵਾਹਿਗੁਰੂ ਹੈਨ ਮਾਨਿਆਂ ਦੇ ਮਾਨ ਨੇ ਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਸਰੂਪ ਆਪ ਜੀ ਦੇ ਨਿਜ ਅਸਥਾਨ ਤੋਂ ਐਸਐਸਪੀ ਦਫ਼ਤਰ ਖੰਨਾ ਦੇ ਵਿਖੇ ਪਹੁੰਚਣ ਸਤਿਗੁਰੂ ਪਾਸ਼ਾ ਜੀ ਦੀ ਵਿਵਸਥਾ ਵਿੱਚ ਆਉਂਦਿਆਂ ਹੋਈਆਂ ਬਿਆੰਤ ਪ੍ਰਕਾਰ ਦੀਆਂ ਫੁੱਲਾਂ ਦੀ ਖਿਮਾ ਬਖਸ਼ਣੇ ਕਿਰਪਾ ਕਰੋ ਪ੍ਰਕਾਸ਼ਮਨ ਹੋ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਦੇ ਕੇ ਨਿਹਾਲ ਕਰੋ ਸਾਤਨਾੰ ਧਨਵਾਹੀ ਗੁਰੂ ਸਾਹਿਬ ਜੀ ਇਪ ਓੰਕਾਰ ਸਤਨਾਮ ਤਰਤਾ ਪੁਰਖ ਨਿਰਭਉ ਨਿਰਵੈਰ ਗੁਰ ਪ੍ਰਸਾਦ ਅਮੇ ਦ੍ਰਿਸ਼ਟ ਸੁਭ ਕਰੇ ਜਨ ਕਲ ਰਾਖੇ ਮੇਰੀ ਫਿਰਤ ਫਿਰਤ ਸਭ ਆਇਆ ਪਰਿਆ ਤੋ ਸਰ ਨਾਹੀ ਨਾਨਕ ਕੀ ਪ੍ਰਭ ਬੇਨ ਤੇ ਆਪਣੇ ਜਨਮ ਮਰਨ ਕੀ ਥੇਕ ਮੁਖ ਉਜਲ ਸਦਾ ਸੁਖੀ ਨਾਨਕ ਸਗਨਾ ਪਦਾਵੀ ਸਾਹੋ ਏ ਸਾਤਨਾ ਨਰੰਕਾਰ ਨਰੰਜਨ ਹਰ ਅਗਮ ਕਿਆਤ ਹੈ ਗੁਣ ਗਾਈਐ ਜਿਸ ਆਪ ਗਾਈਐ ਸਾਧ ਆਦੂ ਗੁਰ ਏ ਨਮਹ ਹੈ ਜੋ ਗਾਦ ਗੁਰ ਏ ਨਮਹ ਹੈ ਸਤ ਗੁਰ ਏ ਨਹੀਂ ਮਿਟਾਵ ਸਿਮਰੋ ਜਾ ਸੁਖ ਸੰਬਰ ਏਕੈ ਨਾਮ ਜਪਤ ਗੰਤ ਅਨੇਕੈ ਮੇਤ ਪ੍ਰਾਨ ਸਮਰਤ ਸੋਦਾ ਕਰ ਕੇ ਨੇ ਰਾਮ ਨਾਮ ਨਵ ਨਿਧ ਪਾਵੈ ਲੋਕਪਚਾਰ ਕਰੇ ਦਿਨ ਰਾਤ ਬਾਹਰੀ ਗੋ ਅੰਦਰ ਮਨ ਮਾਇਆ ਸੁਖ ਸੁਨਾਹੀ ਕੰਕਰੇ ਛਪਾਇਆ ਬਾਹਰ ਗਿਆਨ ਧਿਆਨ ਇਸ਼ਾਨ ਅੰਤਰ ਵਿਆਪੇ ਲੋਭ ਸੁਆਰ ਬਿਨ ਸਜਾਈ ਇਕੋਟ ਨਾਮ ਗੁਣ ਗਾਵੇ ਆਤਮ ਰਸ ਸੁਖ ਸਹਿ ਸਮਾਵੇ ਆਪਣੇ ਨਾਮ ਕੋ ਸਾਥ ਸਾਥ ਸਮਾਰੇ ਨਾਰਨ ਪ੍ਰਭ ਏਕ ਹੈ ਦੂਸਰ ਨਹੀਂ ਕੋਈ ਇਕੋਟ ਨਾਮ ਗੁਣ ਗਾਵੇ ਆਤਮ ਰਸ ਸੁਖ ਸਹਿ ਸਮਾਵੇ ਆਪਣੇ ਕਰਨ ਨ ਕਰਾਵਨ ਕਰਨੇ ਜੋਗ ਜੋ ਤਤ ਪਾਵੇ ਸੋਈ ਹੋਗ ਖਿਨ ਮੇ ਥਾ ਕੋ ਤਪਨ ਹਾਰਾ ਕਰ ਕਰ ਦੇਖੇ ਆਪਣੀ ਵਡਿਆਈ ਨਾਨਕ ਸਭ ਮੈਂ ਰਿਹਾ ਸੁਮਾਈ ਪ੍ਰਭ ਆਪ ਤੇ ਰਾਖੇ ਪ੍ਰਭ ਭਾਵੇ ਤਾਂ ਹਰ ਗੁਰ ਭਾਖੇ ਪ੍ਰਭ ਆਵੇ ਤਾਂ ਤਤ ਉਦਾਰੇ ਆਪ ਕਰੇ ਆਪਣੀ ਵਿਚਾਰੈ ਨੁਹਾ ਸ੍ਰਿਆ ਕਾ ਆਪ ਸੁਆਮੀ ਕੇ ਲੈ ਵਿਖੇ ਤਾਂ ਵਿਖਮੈ ਰਚੇ ਜੇ ਜਾਣਤ ਆਪਨ ਆਪ ਬਚੇ ਭਰਮੇ ਪੋਲਾ ਦੈ ਦਿਤਾਵੇ ਨਿਮਕ ਮੈਂ ਚਾਰ ਪੁੰਨ ਫਿਰ ਆਵੇ ਕਰ ਕਿਰਪਾ ਜਤ ਆਪਣੇ ਭਗਤ ਦੇ ਨਾ ਜਾ ਕੋ ਆਪਣੀ ਕਰੇ ਬਗਸੀਸ ਤਾ ਕਾ ਲੇਖਾ ਨਾ ਕਰੇ ਜਗਦੀਸ਼ ਜਿਉ ਪਿੰਡ ਸਭ ਤਿਸ ਕੀ ਰਾਸ ਕਟਕੜ ਤਲਬ ਨਵੇਂ ਸਾਲ ਲਈ ਸਾਨੂੰ ਪਿਛਲੇ ਸਾਲ ਦਾ ਵੀ ਸ਼ੁਕਰਾਨਾ ਕਰਨਾ ਹੁੰਦਾ ਤੇ ਨਵੇਂ ਸਾਲ ਲਈ ਵੀ ਅਸੀਂ ਰੱਬ ਵੱਲੋਂ ਹੀ ਅਰਦਾਸ ਕਰਦੇ ਹਾਂ ਕਿ ਸਾਡੀ ਪੁਲਿਸ ਮੁਲਾਜ਼ਮ ਸਾਡੇ ਸਾਰੇ ਖੰਨਾ ਪੁਲਿਸ ਦੇ ਜਿਹਨੇ ਆਫੀਸਰਸ ਆ ਸਾਡੀ ਫੈਮਿਲੀਜ਼ ਐ ਈਵਨ ਖੰਨਾ ਦੇ ਜਿਹੜੇ ਵਾਸੀ ਐ ਸਾਡੇ ਪੂਰੇ ਜ਼ਿਲ੍ਹੇ 'ਚ ਪਿਛਲੇ ਸਾਲ ਦੀ ਤਰ੍ਹਾਂ ਹੀ ਸੁੱਖ ਸ਼ਾਂਤੀ ਰਹੇ ਔਰ ਚੰਗੀ ਹੀ ਖਬਰਾਂ ਹੋਣ ਸਾਡੇ ਮੁਲਾਜ਼ਮਾਂ ਲਈ ਵੀ ਸਾਡੇ ਸਿਟੀਜ਼ਨਸ ਲਈ ਵੀ ਬਸ ਉਹਦੇ ਸ਼ੁਕਰਾਨੇ ਲਈ ਔਰ ਅਗਲੀ ਅਰਦਾਸ ਲਈ ਹੀ ਅੱਜ ਅਸੀਂ ਆਪਣੇ ਐਸਐਸਪੀ ਆਫਿਸ ਚ ਸੁਖਮਨੀ ਸਾਹਿਬ ਦਾ ਪਾਰਟ ਰਖਾਇਆ ਸੀਗਾ ਔਰ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਦੇ ਲੋਕਲ ਲੋਕ ਵੀ ਆ ਕੇ ਉਹਨਾਂ ਨੇ ਵੀ ਮੱਥਾ ਟੇਕਿਆ ਸੋ ਇੱਕ ਅਰਦਾਸ ਹੀ ਔ ਸ਼ੁਕਰਾਨਾ ਹੀ ਹੈ ਕੀ ਡੈਫੀਨੇਟਲੀ ਬਹੁਤ ਅੱਛਾ ਹੀ ਲੱਗਦਾ ਹੈ ਪੋਜ਼ਿਟਿਵ ਹੀ ਫੀਲਿੰਗ ਆਉਂਦੀ ਹੈ ਸਾਨੂੰ ਡੈਫੀਨੇਟਲੀ ਰੂਟੀਨ 'ਚ ਅਸੀਂ ਬੜੀ ਪਲੈਨਿੰਗ ਕਰਦੇ ਰਹਿੰਦੇ ਹਾਂ ਬਟ ਲੇਟ ਹੋ ਜਾਂਦਾ ਹੈ ਪਰ ਜਦੋਂ ਇੱਕ ਵਾਰੀ ਇਸ ਤਰ੍ਹਾਂ ਦਾ ਕੁਝ ਵੀ ਆਯੋਜਨ ਆਰਗੇਨਾਈਜ਼ ਕਰੋ ਤਾਂ ਲੱਗਦਾ ਹੈ ਕਿ ਸਾਨੂੰ ਰੂਟੀਨ 'ਚ ਰੈਗੂਲਰਲੀ ਕਰਨਾ ਚਾਹੀਦਾ ਹੈ ਕਿਉਂਕਿ ਸਾਡੇ ਸਾਰੇ ਮੁਲਾਜ਼ਮ ਵੀ ਕਾਫੀ ਇੱਥੇ ਆਏ ਤੇ ਹਰ ਬੰਦਾ ਹੀ ਪੋਜ਼ਿਟਿਵ ਹੀ ਫੀਲ ਕਰਦਾ ਹੈ 파ਟਨਰ ਸੋ ਆਈ ਹੋਪ ਕਿ ਅਸੀਂ ਫੇਰ ਵੀ ਇਸ ਤਰ੍ਹਾਂ ਦਾ ਕੁਝ ਨਾ ਕੁਝ ਕਰਦੇ ਰਹੀਏ ਤੁਸੀਂ ਜੀ ਸਾਰਾ ਵਧੀਆ ਐਕਸਪਲੇਨ ਕਰ ਦਿੱਤਾ ਕਿਉਂਕਿ ਜਦੋਂ ਅਸੀਂ ਕੀਰਤਨ ਵੀ ਸੁਣਦੇ ਆ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸੁਣਦੇ ਉਹਦੇ 'ਚ ਵੀ ਇਹੀ ਸਾਰੀ ਗੱਲਾਂ ਹੀ ਹੈਗੀਆਂ ਤੇ ਅਸੀਂ ਉਮੀਦ ਕਰਦੇ ਆ ਕਿ ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਜੋ ਵੀ ਸਾਨੂੰ ਟੀਚਿੰਗਸ ਮਿਲਦੀਆਂ ਅਸੀਂ ਉਹਨੂੰ ਐਕਚੁਅਲੀ ਵੀ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ 'ਚ ਵੀ ਇੰਟਰਨਲਾਈਜ਼ ਕਰੀਏ ਔਰ ਐਗਜ਼ੀਕਿਊਟ ਕਰੀਏ ਤਾਂ ਅਸਮਨੂ ਤਾਂ ਜੀ ਇਹੀ ਅਪੀਲ ਹੈ ਕਿ ਇੱਕ ਤਾਂ ਸਾਡੇ ਵੱਲੋਂ ਹੀ ਕੋਪਰਾਲਾ ਸਿਗਾ ਬਟ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਵੇਂ ਥਾਣੇ ਲੈਵਲ ਤੇ ਵੀ ਕੁਝ ਨਾ ਕੁਝ ਕਰੋ ਅਸੀਂ ਵੀ ਸੁਖਮਨੀ ਸਾਹਿਬ ਦਾ ਪਾਰਟੀ ਇੱਕ ਇੱਕ ਤਰ੍ਹਾਂ ਦੀ ਬ੍ਰਦਰਹੂਡ ਦੀ ਫੀਲਿੰਗ ਵੀ ਆਉਂਦੀ ਹੈ ਕਿ ਸਾਰੇ ਬੈਠੇ ਹਨ ਨਾਟ ਜਸ ਪੁਲਿਸ ਮੁਲਾਜ਼ਮ ਤੁਸੀਂ ਸਾਰੇ ਮੀਡੀਆ ਵਾਲੇ ਵੀ ਆਏ ਔਰ ਸਾਡੇ ਕੁਛ ਨਾ ਕੁਛ ਪੋਲਿਟੀਕਲ ਐਮ ਐਲ ਏ ਵੀ ਤਿੰਨੋਂ ਆਏ ਹੋਰ ਵੀ ਸ਼ਹਿਰ ਦੇ ਵਾਸੀ ਆਏ ਹੋਏ ਹੈ ਫੈਮਲੀ ਸਾਡੀ ਆਈਆਂ ਤਾਂ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਬੈਠ ਕੇ ਇਕੱਠੇ ਲੰਗਰ ਖਾਣਗੇ ਇੱਕ ਤਰ੍ਹਾਂ ਦੀ ਸਪਿਰਿਟ ਆਫ ਕਿ ਮਤਲਬ ਪੋਜ਼ਿਟਿਵ ਹੋ ਕੇ ਸਾਰੇ ਇਕੱਠੇ ਹੋਏ ਹੈ ਤਾਂ ਆਈ ਥਿੰਕ ਵਧੀਆ ਰਿਹਾ ਅੱਜ